ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਦੇਖੋ ਜੀ, ਆਪਾਂ ਕੱਲ ਵੀਡੀਓ ਪਾਈ ਸੀਗੀ, ਆਪਾਂ ਨਾ 22 ਇੰਚ ਬ੍ਰੈਸਟ ਦੇ ਸੂਟ ਦੀ ਕੀਤੀ ਸੀਗੀ ਕਟਿੰਗ। ਆਪਾਂ ਕੱਲ ਬਾਹਾਂ ਦੀ ਵੀਡੀਓ ਨਹੀਂ ਸੀ ਪਾਈ ਹੈਗੀ। ਅੱਜ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ ਵੀ ਕਿੱਦਾਂ ਆਪਾਂ ਕਮੀਜ਼ ਦੇ ਮੋਢੇ ਤੋਂ ਨਾਪ ਲੈ ਕੇ, ਅਨਸਟਿਚ ਮੋਢਾ ਆਪਣਾ ਇਹ ਕਮੀਜ਼ ਹੈਗਾ, ਇਹਦੇ ਮੋਢੇ ਤੋਂ ਆਪਾਂ ਨਾਪ ਲੈ ਕੇ ਕਿੱਦਾਂ ਬਾਂਹ ਦੀ ਕਟਿੰਗ ਕਰਨੀ ਆ, ਤਾਂ ਕਿ ਆਪਣਾ ਜਦੋਂ ਆਪਾਂ ਸਿਲਾਈ ਲਗਾਈਏ, ਬਾਂਹ ਨੂੰ ਕਮੀਜ਼ ਦੇ ਨਾਲ ਅਟੈਚ ਕਰੀਏ, ਆਪਣਾ ਨਾ ਤਾਂ ਕਮੀਜ਼ ਦਾ ਕੱਪੜਾ ਵਧੇ ਘਟੇ ਤੇ ਨਾ ਹੀ ਆਪਣਾ ਬਾਂਹ ਦਾ। ਤੇ ਅੱਜ ਆਪਾਂ ਜਿਹੜੀ ਇਹ ਬਾਂਹ ਗੀ, ਇਹਦੇ ਵਿੱਚ ਆਪਾਂ ਪਾਉਣਾ ਜੋੜ ਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਜੋੜ ਵਾਲੀ ਬਾਂਹ ਕਿੱਦਾਂ ਬਣਾਉਣੀ ਆ। ਆਹ ਦੇਖੋ ਜੀ, ਆਹ ਫਰੰਟ ਵਾਲੇ ਪੱਲੇ ਦੇ ਸਾਈਡ ਤੋਂ ਕੱਪੜਾ ਲਿਆ ਸੀਗਾ, ਇਹ ਉਹ ਕੱਪੜਾ ਹੈਗਾ ਦੇਖੋ। ਤੇ ਆਹ ਵਾਲਾ ਕੱਪੜਾ ਜੀ ਜਿਹੜਾ ਕਮੀਜ਼ ਦੇ ਸਾਈਡ ਤੋਂ ਲਿਆ ਸੀ, ਇਹ ਉਹ ਹੈਗਾ, ਇਹ ਵੀ ਪੱਲੇ ਦੇ ਬਰਾਬਰ ਤੋਂ ਲਿਆ ਹੋਇਆ ਹੈਗਾ। ਠੀਕ ਹੈ ਜੀ, ਕੋਈ ਆਪਾਂ ਉੱਪਰੋਂ ਕੱਪੜਾ ਨਹੀਂ ਬਚਿਆ ਹੈਗਾ ਵੀ ਕਮੀਜ਼ ਦੇ ਉੱਪਰੋਂ ਕੱਪੜਾ ਹੈਗਾ, ਨਹੀਂ ਜੀ, ਕਮੀਜ਼ ਦੇ ਸਾਈਡਾਂ ਤੋਂ ਕੱਪੜਾ ਜਿਹੜਾ ਬਚਿਆ ਸੀ, ਇਹ ਉਹ ਕੱਪੜਾ ਹੈਗਾ। ਪਹਿਲਾਂ ਆਪਾਂ ਦੇਖੋ ਐਦਾਂ ਕੱਪੜੇ ਨੂੰ ਫੋਲਡ ਕਰ ਲੈਣਾ। ਪਹਿਲਾਂ ਆਪਾਂ ਨੂੰ ਐਦਾਂ ਦੇਖਣਾ ਵੀ ਆਪਣਾ ਮੋਢਾ ਪੂਰਾ ਆਉਂਦਾ ਹੈਗਾ। ਕੋਈ ਘੱਟ ਸਾਈਜ਼, ਪਤਲੇ ਸਾਈਜ਼ ਦਾ ਸੂਟ ਆ ਤਾਂ ਉਹਦੇ ਵਿੱਚ ਜੋੜ ਨਹੀਂ ਪੈਂਦਾ, ਜਿੱਦਾਂ 8, 8.5 ਇੰਚ ਆ ਤਾਂ ਆਪਣੀ ਬਾਂਹ ਐਦਾਂ ਹੀ ਰੈਡੀ ਹੋ ਜੂ। ਦੇਖੋ, ਇਹ ਥੋੜਾ ਜਿਹਾ ਹੈਵੀ ਸਾਈਜ਼ ਦਾ ਸੂਟ ਹੈਗਾ, ਇਹਦੀ ਬਾਂਹ ਦੇ ਵਿੱਚ ਜੋੜ ਪੈਣਾ ਗਾ। ਆਪਾਂ ਨਾ ਐਦਾਂ ਕਰਕੇ ਰੱਖ ਲੈਣਾ। ਤਕਰੀਬਨ ਇਹ ਜਿੱਦਾਂ 22 ਇੰਚ ਬ੍ਰੈਸਟ ਖਾਤਰ 10, 10.5 ਇੰਚ ਮੋਢਾ ਹੁੰਦਾ, ਆਪਾਂ ਉਦੋਂ ਵਧਾ ਕੇ ਲੈਣਾ। ਦੇਖੋ, ਆਹ ਕੱਪੜਾ ਆਪਾਂ ਨੂੰ 11 ਕੁ ਇੰਚ ਹੈਗਾ, ਆਪਾਂ ਨੂੰ ਇਹ ਕੱਪੜਾ ਪੂਰਾ ਆਊਗਾ। ਆਪਾਂ ਇੰਨਾ ਕੁ ਫੋਲਡ ਕਰ ਲੈਣਾ ਇਸ ਤਰ੍ਹਾਂ। ਇੱਥੇ ਪਾਵਾਂਗੇ ਦੇਖੋ ਜੀ ਆਪਾਂ ਜੋੜ। ਜੋੜ ਕਿੱਦਾਂ ਪਾਉਣਾ? ਆਹ ਦੇਖੋ ਜੀ, ਜਿਹੜਾ ਆਹ ਵਾਲਾ ਕੱਪੜਾ ਹੈਗਾ, ਇਹ ਕਿਸੇ ਪਾਸਿਓਂ ਵੀ ਜੁਆਇੰਟ ਨਹੀਂ ਹੈਗਾ। ਆਹ ਦੇਖੋ, ਇਹਨੂੰ ਆਪਾਂ ਛੱਡਤਾ ਦੂਸਰੇ ਨੂੰ, ਤੇ ਆਪਾਂ ਆਹ ਵਾਲਾ ਕੱਪੜਾ ਦੇਖਦੇ ਆਂ ਜੇ ਆਪਣਾ ਆਹ ਵਾਲਾ ਸੈੱਟ ਆ ਜਾਵੇ। ਆਹ ਦੇਖੋ ਜੀ, ਆਹ ਆਪਣਾ ਕੱਪੜਾ ਆ ਜਾਣਾ ਸੈੱਟ, ਕਿਉਂਕਿ ਆਪਾਂ ਹਜੇ ਬਾਹਾਂ ਦੀ ਲੈਂਥ ਲੈਣੀ ਹੈਗੀ। ਆਹ ਦੇਖੋ, ਦੂਸਰੀ ਗੱਲ, ਆਪਾਂ ਬਾਹਾਂ ਦੀ ਕਟਿੰਗ ਕਰਨੀ ਹੈ ਚਾਹੇ ਸੂਟ ਦੀ, ਆਪਾਂ ਪ੍ਰਿੰਟਡ ਸੂਟ 'ਚ ਫਲਾਵਰਸ ਜ਼ਰੂਰ ਦੇਖਣੇ ਆ। ਦੇਖੋ, ਜੇ ਇੱਕ ਪਾਸੇ ਮੂੰਹ ਹੋਵੇ ਫੁੱਲਾਂ ਦਾ ਤਾਂ ਆਪਾਂ ਪਾਸਾ ਬਦਲ ਕੇ ਕਟਿੰਗ ਕਰਨੀ ਹੁੰਦੀ ਆ। ਇਹਦੇ ਫਲਾਵਰਸ ਜੀ ਕੋਈ ਉੱਪਰ ਨੂੰ ਆ ਤੇ ਕੋਈ ਨੀਚੇ ਨੂੰ ਆ। ਇਹਨੂੰ ਤੁਸੀਂ ਕਿੱਦਾਂ ਵੀ ਰੱਖ ਸਕਦੇ ਹੋ। ਆ ਲਓ ਜੀ, ਆਪਾਂ ਨੀਚੇ ਤੋਂ ਕਰਾਂਗੇ ਕਿਉਂਕਿ ਫਿਰ ਜਿਹੜਾ ਜੁਆਇੰਟ ਵਾਲਾ ਕੱਪੜਾ ਹੋਊ, ਜੁਆਇੰਟ ਹਿੱਸਾ ਹੋਊ, ਉਹ ਇਕੱਠਾ ਲੈ ਜਾਊਗਾ ਤੇ ਆਪਣਾ ਨੈਕ ਵਗੈਰਾ ਦੇ ਨੀਚੇ ਲੱਗ ਜਾਊਗਾ। ਆ ਲਓ ਜੀ, ਆਹ ਕੱਪੜਾ ਰੱਖ ਲਿਆ ਆਪਾਂ ਤੇ ਹੁਣ ਆਪਾਂ ਨਾ ਮੋਢੇ ਦਾ ਨਾਪ ਲੈਣਾ ਗਾ। ਦੇਖੋ ਜੀ, ਹੁਣ ਆਪਾਂ ਲੈਣਾ ਮੋਢੇ ਦਾ ਨਾਪ। ਇੰਨਾ ਕੁ ਹਿੱਸਾ ਨਾ ਆਪਣਾ ਉੱਪਰ ਸਿਲਾਈ 'ਚ ਆ ਜਾਂਦਾ ਹੁੰਦਾ, ਜਿਹੜੀ ਤੀਰੇ ਵਾਲੀ ਆਪਾਂ ਪੱਲੇ ਅਟੈਚ ਕਰਦੇ ਹੁੰਨੇ ਆ ਉਹਦੇ ਵਿੱਚ। ਆਪਾਂ ਇੱਥੇ ਇੰਚੀ ਟੇਪ ਧਰਨਾ, ਆਪਾਂ ਫਰੰਟ ਵਾਲਾ ਪੱਲਾ ਨਾਪਣਾ।
ਆ ਦੇਖੋ ਜੀ, ਆਹ ਵਾਲੀ ਉਂਗਲ ਆਪਾਂ ਇੰਚੀ ਟੇਪ ਤੇ ਰੱਖਣੀ ਆ, ਆਹ ਵਾਲੇ ਹੱਥ ਦੇ ਨਾਲ ਆਪਾਂ ਇਦਾਂ ਘੁਮਾ ਦੇਣਾ। ਦੇਖੋ ਮੋਢਾ ਹੈਗਾ ਆਪਣਾ 10.25 ਇੰਚ ਆਪਣਾ ਮੋਢਾ ਰੈਡੀ ਆ, ਠੀਕ ਹੈ ਜੀ। ਜਿੰਨਾ ਵੀ ਤੁਹਾਡਾ ਮੋਢਾ ਰੈਡੀ ਆ, ਤੁਸੀਂ ਉਹਦੇ ਤੋਂ ਅੱਧਾ ਇੰਚ ਘਟਾ ਕੇ ਨਾਪ ਲੈਣਾ, ਠੀਕ ਹੈ ਜੀ। ਹੁਣ ਆਪਾਂ ਲੈਣੀ ਆ ਬਾਂਹ ਦੀ ਲੈਂਥ। ਬਾਂਹ ਦੀ ਲੈਂਥ ਦੇਖੋ ਹੈਗੀ ਆ ਜੀ 16 ਇੰਚ ਤਿਆਰ, 16 ਇੰਚ ਆਪਣੀ ਬਾਂਹ ਤਿਆਰ ਆ, 3 ਇੰਚ ਆਪਾਂ ਐਕਸਟਰਾ ਲੈਣਾ ਵਾ। ਦੇਖੋ 2 ਇੰਚ, 1.5 ਇੰਚ ਆਪਾਂ ਨੀਚੇ ਬਾਂਹ ਦੀ ਜਦੋਂ ਮੂਹਰੀ ਫੋਲਡ ਕਰਦੇ ਆ ਉਹਦੇ ਵਿੱਚ ਆ ਜਾਂਦਾ ਤੇ 1 ਇੰਚ ਉੱਪਰਲੀ ਕਾਟ ਤੇ ਸਿਲਾਈ ਦੇ ਵਿੱਚ ਆ ਜਾਂਦਾ ਵਾ। ਦੇਖੋ ਹੁਣ ਆਪਾਂ ਬਾਂਹ ਦੀ ਲੰਬਾਈ ਤੇ ਚੌੜਾਈ ਲਾ ਲਈ। ਹੁਣ ਆਪਾਂ ਦੇਖੋ ਜਿਹੜਾ ਜੋੜ ਲਾਉਣਾ, ਦੇਖੋ ਜੇ ਤੁਹਾਨੂੰ ਇਦਾਂ ਕਟਿੰਗ ਕਰਨ 'ਚ ਪ੍ਰੋਬਲਮ ਆ, ਫਿਰ ਤੁਸੀਂ ਨਾ ਆਹ ਵਾਲੀ ਸਿਲਾਈ ਇਹਦੇ ਨਾਲ ਲਾ ਲਓ ਇੱਕ ਪੱਲੇ ਨਾਲ, ਦੂਸਰੀ ਦੂਸਰੇ ਨਾਲ ਸਿਲਾਈ ਲਾ ਲਓ। ਪਹਿਲਾਂ ਇਦਾਂ ਬਾਂਹ ਦੀ ਕਟਿੰਗ ਕਰਨ ਤੋਂ ਬਾਅਦ ਸਿਲਾਈ ਲਾ ਲਓ। ਜੇ ਤੁਸੀਂ ਇਦਾਂ ਹੀ ਕਟਿੰਗ ਕਰਨੀ ਆ ਫਿਰ ਕੀ ਕਰਨਾ, ਦੇਖੋ ਇਹਨੂੰ ਹਲਕਾ ਜਿਹਾ ਨੀਚੇ ਲੈ ਆਓ ਅੱਧਾ ਇੰਚ ਤੇ ਆਹ ਵਾਲੇ ਕੱਪੜੇ ਨੂੰ ਅੱਧਾ ਇੰਚ ਉੱਪਰ ਰੱਖ ਦਿਓ ਇਸ ਤਰ੍ਹਾਂ, ਠੀਕ ਆ ਜੀ। ਜੇ ਆਪਾਂ ਬਿਨਾਂ ਸਿਲਾਈ ਤੋਂ ਬਾਂਹ ਦੀ ਕਟਿੰਗ ਕਰਨੀ ਆ ਤਾਂ ਆਪਾਂ ਇਹ ਜ਼ਰੂਰ ਧਿਆਨ ਰੱਖਣਾਗਾ ਵੀ ਜਿੰਨਾ ਆਪਣਾ ਕੱਪੜਾ ਸਿਲਾਈ ਚ ਆਊਗਾ ਓਨਾ ਆਪਾਂ ਕੱਪੜਾ ਕੱਪੜੇ ਦੇ ਉੱਪਰ ਚੜਾ ਕੇ ਰੱਖਣਾਗਾ, ਠੀਕ ਆ ਜੀ। ਆਪਣਾ ਮੋਢਾ ਸੀਗਾ 10.25 ਇੰਚ ਤਿਆਰ। ਹੁਣ ਦੇਖੋ ਜੀ ਆਪਾਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਆ, ਆਪਾਂ 9.75 ਇੰਚ ਤੇ ਮਾਰਕ ਕਰਨਾ ਗਾ। ਆ ਲਓ ਜੀ, ਠੀਕ ਹੈ ਜੀ। 3 ਇੰਚ ਕਰਨਾ ਆਪਾਂ ਨੀਚੇ ਨੂੰ ਮਾਰਕ। ਆ ਲਓ ਜੀ, 3 ਇੰਚ ਆਪਾਂ ਨੀਚੇ ਨੂੰ ਨਿਸ਼ਾਨ ਲਾਇਆ। ਹਰ ਇੱਕ ਸਾਈਜ਼ 'ਚ ਜੀ ਆਪਾਂ 3 ਹੀ ਲਾਉਣੇ ਆ ਤੇ ਉੱਪਰੋਂ ਲਾਉਣਾ ਆਪਾਂ 2.5 ਇੰਚ ਤੇ। ਇਹ ਐਦਾਂ ਇਹਨਾਂ ਦੋਵਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ। ਲਓ ਜੀ, ਇਹ ਮਿਲਾਉਣ ਤੋਂ ਬਾਅਦ ਆਪਾਂ ਇੰਚੀ ਟੇਪ ਦੇ ਨਾਲ ਐਦਾਂ ਹਾਫ ਕਰ ਲੈਣਾ, ਇੱਥੇ ਤੱਕ ਹਾਫ ਕਰਨਾ ਆਪਾਂ। ਹੁਣ ਦੇਖੋ ਜੀ ਆਪਾਂ ਕਾਟ ਪਾਈ ਸੀਗੀ ਆਪਣੀ ਬਾਂਹ ਦੇ ਵਿੱਚ ਫਰੰਟ ਵਾਲੀ 1 ਇੰਚ ਦੀ, 1 ਇੰਚ ਦੀ ਕਾਟ ਪਾਈ ਹੈ ਨਾ ਜੀ ਆਪਾਂ, ਤਾਂ ਕਰਕੇ ਆਪਾਂ ਇੱਥੇ ਵੀ ਜਿਹੜੀ ਕਾਟ ਆ ਉਹ 1 ਇੰਚ ਦੀ ਪਾਉਣੀ ਆ, ਅੱਧਾ ਇੰਚ ਇੱਧਰ ਤੇ ਅੱਧਾ ਇੰਚ ਇੱਧਰ। ਆ ਹੋ ਗਿਆ 1 ਇੰਚ। ਹੁਣ ਆਪਾਂ ਪਾਉਣੀ ਆ ਗਲਾਈ। ਜਿਹੜੀ ਗਲਾਈ ਆ ਦੇਖੋ ਜੀ ਆਪਾਂ ਸਿਰੇ ਤੱਕ ਹੀ ਪਾਉਣੀ ਆ, ਇਹ ਨਹੀਂ ਹੈਗਾ ਵੀ ਆਪਾਂ ਗਲਾਈ ਇੱਥੋਂ ਪਾਉਣੀ ਆ। ਜੇ ਆਪਾਂ ਇੱਥੋਂ ਗਲਾਈ ਪਾਤੀ ਤਾਂ ਸਿਲਾਈ ਲਗਾਉਣ ਤੋਂ ਬਾਅਦ ਨਾ ਇਹ ਹਿੱਸਾ ਬਾਹਰ ਨੂੰ ਬੁਲਬੁਲਾ ਜਿਹਾ ਨਿਕਲ ਜਾਂਦਾ ਇੱਕ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ, ਇੱਥੋਂ ਦੇਖੋ ਆਪਾਂ ਰੱਖ ਲਿਆ ਚਾਕ, ਇੱਥੋਂ ਐਦਾਂ ਗਲਾਈ ਨਹੀਂ ਪਾਉਣੀ, ਇੱਥੋਂ ਸਿੱਧਾ ਜਿਹਾ ਹੀ ਲੈ ਕੇ ਆਉਣਾ, ਫਿਰ ਆਪਾਂ ਨੂੰ ਸਿਲਾਈ ਲਾਉਣ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਆ ਲਓ ਜੀ, ਆਪਾਂ ਗਲਾਈ ਪਾਉਣੀ ਆ ਸਿਰੇ ਤੱਕ। ਆਪਾਂ ਤੁਹਾਨੂੰ ਦੂਸਰੀ ਫਰੰਟ ਵਾਲੀ ਗਲਾਈ ਵੀ ਪਾ ਕੇ ਦਿਖਾ ਦਿੰਨੇ ਆ। ਜਿਹੜੀ ਫਰੰਟ ਵਾਲੀ ਗਲਾਈ ਆ, ਉਹ ਆਪਾਂ ਪਾਉਣੀ ਹੁੰਦੀ ਹੈ ਜੀ ਜਿਹੜੇ ਪਾਸੇ ਜੋੜ ਨਹੀਂ ਹੈਗਾ। ਜੋੜ ਵਾਲਾ ਪਾਸਾ ਆਪਾਂ ਆਪਣੀ ਬਾਂਹ ਦੇ ਬੈਕ ਸਾਈਡ ਲੈ ਕੇ ਆਉਣਾ ਹੁੰਦਾ, ਕਿਉਂਕਿ ਫਰੰਟ ਵਾਲੇ ਪਾਸੇ ਬੁਰਾ ਲੱਗਦਾ ਹੈਗਾ। ਜੇ ਆਪਣੀ ਬਾਂਹ 'ਚ ਜੋੜ ਨਹੀਂ ਹੈਗਾ, ਫਿਰ ਆਪਾਂ ਇਹ ਐਦਾਂ ਆਹ ਵਾਲੀ ਕਾਟ ਵੀ ਪਾ ਸਕਦੇ ਆ, ਇਹ ਐਦਾਂ। ਠੀਕ ਆ ਜੀ। ਹੁਣ ਆਪਾਂ ਇਹ ਕਾਟ ਪਿਛਲੇ ਪੱਲਿਆਂ 'ਚ ਕਿੱਦਾਂ ਪਾਉਣੀ ਆ? ਦੇਖੋ, ਦੋ ਪੱਲੇ ਚੱਕ ਲੈਣੇ ਆ ਤੇ ਦੋ ਛੱਡ ਦੇਣੇ ਆ। ਆਹ ਆਪਾਂ 2.5 ਇੰਚ ਤੇ ਨਿਸ਼ਾਨ ਲਾਇਆ ਸੀ। ਆ ਲਓ ਜੀ, ਜਦੋਂ ਆਪਾਂ ਕਾਟ ਪਾਉਣੀ ਆ, ਦੇਖੋ ਕਈ ਮੇਰੀਆਂ ਭੈਣਾਂ ਦੇ ਮੈਸੇਜ ਆਏ ਨੇ ਵੀ ਸਾਡੀ ਫਰੰਟ ਵਾਲੀ ਕਾਟ ਨਾ ਇੱਕ ਅੱਗੇ ਚਲੀ ਜਾਂਦੀ ਹੈ, ਇੱਕ ਪਿੱਛੇ ਚਲੀ ਜਾਂਦੀ ਆ। ਉਹ ਤੁਹਾਨੂੰ ਦੱਸਦੇ ਆ ਵੀ ਉਹ ਕਿਉਂ ਜਾਂਦੀ ਹੈ। ਦੇਖੋ, ਜਦੋਂ ਹੁਣ ਆਪਾਂ ਫਰੰਟ ਵਾਲੀ ਕਾਟ ਪਾਈ ਆ, ਆਹ ਦੋਵੇਂ ਨਾ ਪ੍ਰਿੰਟਡ ਪਾਸਾ ਜਾਂ ਕੱਪੜੇ ਦਾ ਸਿੱਧਾ ਪਾਸਾ ਲਾ ਲਓ, ਇਹ ਆਪਸ ਵਿੱਚ ਜੁੜੇ ਹੋਣੇ ਚਾਹੀਦੇ ਨੇ ਇਸ ਤਰ੍ਹਾਂ। ਚਾਹੇ ਉਲਟਾ ਪਾਸਾ ਜੁੜਿਆ ਹੋਵੇ ਕੱਪੜੇ ਦਾ, ਚਾਹੇ ਸਿੱਧਾ, ਕੱਪੜਾ ਐਦਾਂ ਪਿਆ ਹੋਣਾ ਚਾਹੀਦਾ। ਆਪਾਂ ਕੱਪੜਾ ਇਸ ਤਰ੍ਹਾਂ ਰੱਖਣਾ। ਫਿਰ ਕਦੇ ਵੀ ਜਿਹੜੀ ਆਪਣੀ ਕਾਟ ਆ, ਉਹ ਨਾ ਅੱਗੇ ਵਾਲੀ ਪਿੱਛੇ ਜਾਵੇ ਜੀ, ਨਾ ਪਿੱਛੇ ਵਾਲੀ ਅੱਗੇ ਆ। ਦੇਖੋ ਜੀ, ਇਸ ਤਰ੍ਹਾਂ ਹੋ ਜਾਂਦੀ ਆ ਆਪਣੀ ਜੋੜ ਵਾਲੀ ਬਾਂਹ ਦੀ ਕਟਿੰਗ। ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ, ਆਹ ਹੋ ਗਈ ਆਪਣੀ ਬੈਕ ਵਾਲੀ ਕਾਟ। ਤੇ ਜਿੱਦਾਂ ਆਪਣੀ ਮੂਹਰੀ ਹੈਗੀ, ਮੂਹਰੀ ਆਪਣੀ 5 ਇੰਚ ਰੈਡੀ ਹੈਗੀ, 2.5 ਇੰਚ ਆਪਾਂ ਐਕਸਟਰਾ ਮਾਰਜਨ ਰੱਖਣਾ ਗਾ। ਆਹ ਲਓ ਜੀ, ਐਕਸਟਰਾ ਕੱਪੜੇ ਦੀ ਕਰ ਦੇਣੀ ਆ ਆਪਾਂ ਇਸ ਤਰ੍ਹਾਂ। ਐਕਸਟਰਾ ਕੱਪੜੇ ਦੀ ਕਰ ਦੇਣੀ ਹੈਗੀ ਆਪਾਂ ਕਟਿੰਗ। ਦੇਖੋ ਜੀ, ਇਸ ਤਰ੍ਹਾਂ ਹੋ ਜਾਂਦੀ ਹੈ ਆਪਣੀ ਜੋੜ ਵਾਲੀ ਬਾਂਹ ਦੀ ਕਟਿੰਗ। ਦੇਖੋ, ਹੁਣ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ। ਆਹ ਗਾ ਆਪਣਾ ਕਮੀਜ਼, ਇਹਨੂੰ ਆਪਾਂ ਤੁਹਾਨੂੰ ਐਦਾਂ ਰੱਖ ਕੇ ਦਿਖਾਉਣੇ ਆਂਗੇ। ਆ ਦੇਖੋ ਜੀ, ਆਹ ਵਾਲੀ ਬਾਂਹ ਆਪਾਂ ਐਦਾਂ ਸਿੱਧੀ ਕਰਕੇ ਰੱਖਤੀ। ਜਦੋਂ ਆਪਾਂ ਬਾਂਹ ਅਟੈਚ ਕਰਦੇ ਹੁੰਨੇ ਆ, ਕਮੀਜ਼ ਆਪਾਂ ਉਲਟਾ ਰੱਖਣਾ ਹੁੰਦਾ ਤੇ ਬਾਂਹ ਸਿੱਧੀ। ਦੇਖੋ, ਆਹ ਫਰੰਟ ਵਾਲੀ ਕਾਟ ਫਰੰਟ ਵਾਲੇ ਪਾਸੇ ਆਈ ਆ। ਆਹ ਦੇਖੋ, ਆਪਣਾ ਜੋੜ ਪਿੱਛੇ ਚਲਿਆ ਗਿਆ ਤੇ ਆਹ ਦੇਖੋ, ਦੋਵੇਂ ਕਾਟਾਂ ਆਪਣੀਆਂ ਅੱਗੇ ਵਾਲੀ ਸਾਈਡ ਆਈਆਂ ਨੇ। ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਮਿਣ ਕੇ ਵੀ ਦਿਖਾਉਣੇ ਆਂਗੇ। ਦੇਖੋ, ਇੰਨਾ ਹਿੱਸਾ ਤਾਂ ਆ ਜਾਣਾ ਆਪਣਾ ਸਿਲਾਈ 'ਚ। ਠੀਕ ਆ ਜੀ, ਸਿਲਾਈ ਵਾਲਾ ਹਿੱਸਾ ਆਪਾਂ ਉੱਪਰ ਰੱਖ ਕੇ ਐਦਾਂ ਸਿਲਾਈ ਲਾਉਣੀ ਆ। ਦੇਖੋ, ਇਸ ਤਰ੍ਹਾਂ ਕੋਈ ਵੀ ਕੱਪੜਾ ਆਪਾਂ ਖਿੱਚਣਾ ਨਹੀਂ ਹੈਗਾ। ਆਹ ਆਪਣੀ ਫਰੰਟ ਵਾਲੀ ਕਾਟ ਹੋ ਗਈ ਤੇ ਆਹ ਹੋ ਗਈ ਦੇਖੋ ਜੀ ਆਪਣੀ ਬੈਕ ਵਾਲੀ ਕਾਟ। ਠੀਕ ਆ ਜੀ, ਇਹਨੇ ਐਦਾਂ ਅਟੈਚ ਹੋ ਜਾਣਾ, ਪਿਛਲੀ ਕਾਟ ਨੇ ਪਿਛਲੇ ਵਾਲੀ ਨਾਲ, ਫਰੰਟ ਵਾਲੀ ਨੇ ਫਰੰਟ ਵਾਲੀ ਨਾਲ। ਆਹ ਹੋ ਗਈ ਆਪਣੀ ਫਿਟਿੰਗ ਵਾਲੀ ਸਿਲਾਈ। ਠੀਕ ਆ ਜੀ, ਜਦੋਂ ਆਪਾਂ ਸਾਰੇ ਕਮੀਜ਼ ਦੀ ਫਿਟਿੰਗ ਕਰ ਲਈ, ਸਿਲਾਈ ਵਗੈਰਾ ਲਗਾ ਲਈ, ਲਗਾਉਣ ਤੋਂ ਬਾਅਦ ਵੀ ਜਦੋਂ ਆਪਾਂ ਇਹਦੀ ਸਿਲਾਈ ਲਗਾਉਣੇ ਹੁੰਨੇ ਆਂਗੇ ਫਿਟਿੰਗ ਵਾਲੀ ਬਾਂਹ ਦੀ, ਆਪਾਂ ਨੂੰ ਇੱਕ ਵਾਰੀ ਨਾਪ ਕੇ ਦੇਖ ਲੈਣਾ ਚਾਹੀਦਾ ਗਾ। ਫਿਰ ਕਦੇ ਵੀ ਆਪਾਂ ਨੂੰ ਸਿਲਾਈ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਤਰ੍ਹਾਂ ਕਟਿੰਗ ਨਾਪ ਕੇ ਮੋਢੇ ਦੀ ਕਰਨ ਦੇ ਨਾਲ ਕਦੇ ਵੀ ਸਿਲਾਈ ਲਗਾਉਣ ਟਾਈਮ ਬਾਂਹ ਦਾ ਕੱਪੜਾ ਵਧਦਾ ਘਟਦਾ ਨਹੀਂ ਹੈਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।